ਲੋ ਜੀ ਮਿੱਤਰੋ, ਇਹ ਹੈ ਜੀ ਸ਼੍ਰੀ Anandpur Sahib ਦਾ ਉਹ ਇਲਾਕਾ ਜਿੱਥੇ ਗੈਰ ਕਾਨੂੰਨੀ ਢੰਗ ਨਾਲ ਨਜਾਇਜ਼ ਮਾਈਨਿੰਗ ਬਹੁਤ ਹੀ ਵੱਡੇ ਤੇ ਉੱਚ ਪੱਧਰ ਤੇ ਹੋ ਰਹੀ ਹੈ ਜੀ। ਤੇ ਗਟਕਾ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਜੀ। ਤੇ ਇਹ ਹੈ ਜੀ ਬੁਰਜ ਪਿੰਡ ਦਾ ਉਹ ਪੁਲ ਜਿਹੜਾ ਕਿ ਲੋਕਾਂ ਦੀ ਸਹਾਇਤਾ ਵਾਸਤੇ ਬਾਬਾ ਜੀ ਨੇ 20 ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਕੀਤਾ ਸੀ ਤੇ ਇਹਨੂੰ ਹੁਣ ਵਾਹਵਾ ਖਤਰਾ ਆ, ਕਿਉਂਕਿ ਬਰਸਾਤਾਂ ਤੋਂ ਪਹਿਲਾਂ ਗੋਬਿੰਦ ਸਾਗਰ ਝੀਲ ਤੋਂ ਸਤਲੁਜ ਦਰਿਆ 'ਚ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਜੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋਰ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਅੱਜ ਅਸੀਂ ਤੁਹਾਡੇ ਲਈ ਨਵੀਂ ਤੇ ਤਾਜ਼ੀ ਜਾਣਕਾਰੀ ਲੈ ਕੇ ਆਏ ਹਾਂ, ਜੋ ਕਿ ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ ਦਿਖਾਵਾਂਗੇ ਜੀ। ਨੰਗਲ BBMB ਨੇ ਬਰਸਾਤਾਂ ਤੋਂ ਪਹਿਲਾਂ ਡੈਮਾਂ ਦੇ ਵਿੱਚ ਪਾਣੀ ਛੱਡਣ ਦਾ ਸਿਲਸਿਲਾ ਲਗਾਤਾਰ ਸ਼ੁਰੂ ਕਰ ਦਿੱਤਾ ਹੈ ਜੀ। ਸੋ ਗੋਬਿੰਦ ਸਾਗਰ ਝੀਲ ਦੇ ਵਿੱਚ ਪਾਣੀ ਦਾ ਇਨਫਲੋ ਕਾਫੀ ਜ਼ਿਆਦਾ ਵੱਧ ਚੁੱਕਿਆ ਆ ਤੇ ਫਿਰ ਹੁਣ ਸਤਲੁਜ ਦਰਿਆ ਦੇ ਵਿੱਚ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਇੱਕ ਦਿਨ ਵਿੱਚ 4500 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ ਜੀ। ਜਿਸ ਦੇ ਨਾਲ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇਹ ਪਾਣੀ ਖੇਤਾਂ ਦੇ ਵਿੱਚ ਪਹੁੰਚ ਸਕਦਾ ਆ, ਜਿਸ ਤਰ੍ਹਾਂ ਕਿ ਪਿਛਲੇ ਸਾਲ ਪਹੁੰਚਿਆ ਸੀ? ਦੇਵੋ ਜੀ ਫਿਰ ਤੁਸੀਂ ਆਪਣੀ ਰਾਏ, ਹੈ ਨਾ? ਤੇ ਲੋਕਾਂ ਨੂੰ ਵੀ ਅਪੀਲ ਕਰ ਦਿੱਤੀ ਗਈ ਹੈ ਜੀ ਕਿ ਸਤਲੁਜ ਦਰਿਆ ਦੇ ਕਿਨਾਰੇ ਤੇ ਨਾ ਜਾਣ ਤੇ ਨਾ ਹੀ ਇਸ ਦੇ ਆਲੇ ਦੁਆਲੇ ਘੁੰਮਣ। ਕਿ BBMB ਵੱਲੋਂ ਇਹ ਵੀ ਵੱਡਾ ਫੈਸਲਾ ਲਿਆ ਗਿਆ ਹੈ ਜੀ, ਕਿਉਂਕਿ ਗੋਬਿੰਦ ਸਾਗਰ ਝੀਲ ਦੇ ਵਿੱਚ ਪਾਣੀ ਦੀ ਆਮਦ ਬਹੁਤ ਜ਼ਿਆਦਾ ਹੋ ਰਹੀ ਆ। ਤਾਂ ਫਿਰ ਦਰਸ਼ਕੋ, ਸਤਲੁਜ ਦਰਿਆ ਦੇ ਵਿੱਚ ਪਾਣੀ ਛੱਡਣ ਦਾ ਸਿਲਸਿਲਾ ਲਗਾਤਾਰ ਸ਼ੁਰੂ ਕਰ ਦਿੱਤਾ ਗਿਆ ਹੈ ਜੀ। ਦੇਖ ਲਓ, ਬਰਸਾਤਾਂ ਹਲੇ ਸ਼ੁਰੂ ਤੱਕ ਨਹੀਂ ਹੋਈਆਂ, ਪਰ ਫੇਰ ਵੀ ਇਹਨਾਂ ਨੇ ਪਾਣੀ ਛੱਡਣ ਦਾ ਫੈਸਲਾ ਕਰ ਲਿਆ ਹੈ ਜੀ, ਕਿਉਂਕਿ ਪਹਾੜਾਂ ਦੇ ਵਿੱਚ ਗਲੇਸ਼ੀਅਰ ਦਾ ਪਾਣੀ ਪਿਘਲਦਾ ਹੈ ਜੀ, ਉਹਦਾ ਪਾਣੀ ਵੀ ਗੋਬਿੰਦ ਸਾਗਰ ਝੀਲ 'ਚ ਹੀ ਜਾਂਦਾ ਹੈ ਜੀ। ਫਿਰ ਉਸ ਨੂੰ ਬਚਾਉਣ ਦੇ ਲਈ ਸਤਲੁਜ ਦਰਿਆ 'ਚ ਦੇਖ ਲਓ ਜੀ, ਇਹਨਾਂ ਨੇ ਪਾਣੀ ਕਿੰਨੀ ਭਾਰੀ ਮਾਤਰਾ ਦੇ ਵਿੱਚ ਛੱਡਿਆ ਆ। ਤੁਸੀਂ ਹੈ ਨਾ ਆਪਣੇ ਅੱਖੀਂ ਦੇਖ ਸਕਦੇ ਹੋ ਜੀ ਕਿ ਪਾਣੀ ਦੀ ਮਾਤਰਾ ਕਿੰਨੀ ਜ਼ਿਆਦਾ ਆ। ਤੇ ਆਹ ਹੁਣ ਬੁਛਾੜ ਚੈੱਕ ਕਰੋ ਜੀ ਤੁਸੀਂ ਪਾਣੀ ਦੀ, ਕਿੰਨੇ ਹੀ ਜ਼ਿਆਦਾ ਤੇਜ਼ ਆ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਜੀ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਕਿਉਂਕਿ ਆਪਣੇ ਹੋਰ ਵੀ ਪਾਣੀ ਵਾਲੇ ਵਲੋਗ ਆਉਂਦੇ ਜੀ। ਤੇ ਹੁਣ ਤੁਸੀਂ ਪਾਣੀ ਦਾ ਵਹਾਅ ਦੇਖੋ ਜੀ ਕਿੰਨਾ ਆ।
ਤੇ ਲੋ ਜੀ ਮਿੱਤਰੋ, ਆ ਗਿਆ ਤੁਹਾਡਾ ਭਰਾ ਤੇ ਹੁਣ ਆਪਾਂ ਚੱਲਦੇ ਆ ਜੀ ਪੁਲ ਦੇ ਥੱਲੇ ਮੁਆਇਨਾ ਕਰਨ। ਠੀਕ ਹੈ ਜੀ, ਆਓ ਫਿਰ ਮੇਰੇ ਨਾਲ ਚੱਲਦੇ ਆ ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ ਲਾਗੇ ਤੋਂ ਕਿ ਕਿੰਨਾ ਪਾਣੀ ਆ ਚੁੱਕਿਆ ਹੈ ਸਤਲੁਜ ਦਰਿਆ ਦੇ ਵਿੱਚ ਬਰਸਾਤਾਂ ਤੋਂ ਪਹਿਲਾਂ। ਕਿਉਂਕਿ ਉੱਪਰੋਂ ਤਾਂ ਹੈ ਨਾ ਤੁਹਾਨੂੰ ਦਿਖਾਈ ਦਿੱਤਾ ਆ, ਮੈਂ ਕਿਹਾ ਹੁਣ ਤੁਹਾਨੂੰ ਆਪਾਂ ਲਾਗੇ ਲੈ ਚੱਲਦੇ ਆ ਵੀ ਹੈ ਨਾ ਪਾਣੀ ਦਾ ਲੈਵਲ ਦਿਖਾਉਂਦੇ ਵੀ ਕਿੰਨਾ ਕੁ ਆ। ਤੇ ਇਹੀ ਆ ਜੀ ਉਹ ਖੇਤ ਜਿਹੜੇ ਕਿ ਪਿਛਲੇ ਸਾਲ ਪਾਣੀ ਦੇ ਵਿੱਚ ਪੂਰੇ ਡੁੱਬ ਚੁੱਕੇ ਸੀਗੇ ਜੀ। ਤੇ ਲੋ ਜੀ, ਹੁਣ ਆਪਾਂ ਆ ਚੁੱਕੇ ਆ ਜੀ ਪੁਲ ਦੇ ਨੀਚੇ ਤੇ ਪਾਣੀ ਹੈ ਨਾ ਤੁਸੀਂ ਦੇਖ ਸਕਦੇ ਹੋ ਜੀ। ਤੇ ਇਹ ਆ ਜੀ ਉਹ ਪੁਲ ਜਿਹੜਾ ਕਿ ਬਾਬਾ ਲਾਭ ਸਿੰਘ ਜੀ ਨੇ 20 ਕਰੋੜ ਰੁਪਏ ਦੀ ਲਾਗਤ ਨਾਲ ਲੋਕਾਂ ਦੀ ਸਹੂਲਤ ਲਈ, ਪਿੰਡ ਵਾਸੀਆਂ ਲਈ ਬਣਾਇਆ ਸੀ। ਤੇ ਇਹਨੂੰ ਵੀ ਹੁਣ ਵਾਹਵਾ ਖਤਰਾ ਆ, ਕਿਉਂਕਿ ਇਹਨੂੰ ਵੀ ਤਰੇੜਾਂ ਆ ਚੁੱਕੀਆਂ ਆ। ਤੇ ਦੇਖ ਲਓ ਜੀ ਯਾਰ, ਮੈਂ ਤੁਹਾਡੇ ਕਰਕੇ ਹੈ ਨਾ, ਦੇਖ ਲਓ ਪਾਣੀ ਦੇ ਵਿੱਚ ਵੜ ਕੇ ਵੀਡੀਓ ਬਣਾ ਰਿਹਾ ਤੁਹਾਡੇ ਲਈ ਸਪੈਸ਼ਲ, ਹੈ ਨਾ। ਯਾਰ ਇੱਕ ਲਾਈਕ, ਕਮੈਂਟ ਹੈ ਨਾ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ, ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਦੇਖ ਲਓ ਪਾਣੀ ਦੀ ਸਪੀਡ ਕਿੰਨੀ ਜ਼ਿਆਦਾ ਆ। ਸਿਰਫ ਅਸੀਂ ਐਸੇ ਕਦਮ ਤੁਹਾਡੇ ਲਈ ਹੀ ਚੱਕਦੇ ਆ ਕਿ ਅਸੀਂ ਤੁਹਾਡੇ ਲਈ ਪਹਿਲ ਦੇ ਆਧਾਰ ਤੇ ਇਹ ਜਾਣਕਾਰੀ ਲੈ ਕੇ ਆਈਏ ਤੇ ਤੁਹਾਨੂੰ ਦਿਖਾਈਏ, ਤਾਂ ਜੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੁਚੇਤ ਰਹਿ ਸਕਣ ਪਿੰਡ ਵਾਸੀ ਕਿ ਬੁਰਜ ਪਿੰਡ ਦੇ ਵਿੱਚ ਸਤਲੁਜ ਦਰਿਆ 'ਚ ਕਿੰਨਾ ਪਾਣੀ ਆ ਚੁੱਕਿਆ ਆ। ਉਹ ਦੇਖੋ ਯਾਰ, ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ ਆਪਣੇ ਵਲੋਗ ਦੇ ਚੈਨਲ ਦੇ ਮਾਧਿਅਮ ਰਾਹੀਂ।
ਹੈ ਏਸੀ ਹੈ ਨਾ।
ਪਿਛਲੇ ਸਾਲ ਇਸੇ ਪਾਣੀ ਦੀ ਚਪੇਟ ਦੇ ਵਿੱਚ ਦਰਜਨਾਂ ਦੇ ਦਰਜਨ ਪਿੰਡ ਆ ਚੁੱਕੇ ਸੀਗੇ ਜੀ।
ਦੇਖੋ ਯਾਰ, ਤੁਹਾਡਾ ਭਰਾ ਤੁਹਾਡੇ ਲਈ ਹੈ ਨਾ ਬਿਲਕੁਲ ਪਾਣੀ ਦੇ ਲਾਗੇ ਜਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾ ਕਿ ਸਤਲੁਜ ਦਰਿਆ ਦੇ ਵਿੱਚ ਦੇਖ ਲਓ ਹੈ ਨਾ ਵੀ ਕਿੰਨਾ ਪਾਣੀ ਆ ਚੁੱਕਿਆ ਆ। ਆਪਾਂ ਤੁਹਾਨੂੰ ਹੈ ਨਾ ਹਰ ਇੱਕ ਲੈਵਲ ਤੋਂ, ਐਂਗਲ ਤੋਂ ਕੋਸ਼ਿਸ਼ ਕਰ ਰਹੇ ਆ ਜੀ ਤੁਹਾਨੂੰ ਦਿਖਾਉਣ ਦੀ। ਠੀਕ ਹੈ ਜੀ, ਮੈਂ ਕੋਈ ਚੀਜ਼ ਮਿਸ ਨਾ ਹੋ ਜਾਵੇ, ਹੈ ਨਾ। ਤੇ ਪਾਣੀ ਹੈ ਨਾ ਤੁਸੀਂ ਦੇਖ ਸਕਦੇ ਹੋ ਜੀ, ਪਾਣੀ ਦੀ ਸਪੀਡ ਵੀ ਦੇਖ ਸਕਦੇ ਹੋ ਜੀ, ਕਿਆ ਲਹਿਰਾਂ ਵਹਿਰਾਂ ਹੋਈਆਂ ਪਈਆਂ ਆ ਜੀ। ਕਹਿੰਦੇ ਰਾਹੁਲ ਕਮਾਲ ਹੀ ਹੋਈ ਪਈ ਆ। ਦੇਖ ਲਓ ਯਾਰ, ਤੁਸੀਂ ਆਪੇ ਹੀ ਦੇਖ ਲਓ, ਤੁਸੀਂ ਮੇਰੀ ਕਿਆ ਗੱਲ ਸੁਣਦੇ ਯਾਰ, ਤੁਸੀਂ ਖੁਦ ਦੇਖੋ ਨਾ। ਤੇ ਲੋ ਜੀ ਮਿੱਤਰੋ, ਇਹ ਸੀਗਾ ਜੀ ਸ਼੍ਰੀ Anandpur Sahib ਦਾ ਉਹ ਇਲਾਕਾ ਕਹਿੰਦੇ ਜਿੱਥੇ ਨਜਾਇਜ਼ ਮਾਈਨਿੰਗ ਹੁੰਦੀ ਸੀਗੀ ਜੀ ਪਹਿਲਾਂ। ਹੁਣ ਅਸੀਂ ਕੁਝ ਕਹਿ ਨਹੀਂ ਜੀ ਸਕਦੇ, ਕਹਿੰਦੇ ਪਹਿਲਾਂ ਹੁੰਦੀ ਸੀਗੀ ਜੀ, ਕਹਿੰਦੇ ਵੱਡੇ ਪੱਧਰ ਤੇ ਹੁੰਦੀ ਰਹੀ ਆ ਤੇ ਪਿੰਡ ਵਾਲੇ ਵੀ ਬਹੁਤ ਪਰੇਸ਼ਾਨ ਸੀਗੇ ਜੀ। ਟੀਵੀ ਦੇ ਵਿੱਚ ਵੀ ਨਿਊਜ਼ ਕਈ ਵਾਰੀ ਆਈ ਆ ਜੀ। ਤੇ ਸਾਹਮਣੇ ਦੇਖ ਲਓ ਜੀ, ਸਨਸੈਟ ਹੋਣ ਵਾਲਾ, ਕਿੰਨਾ ਸੋਹਣਾ ਵਿਊ ਆ ਰਿਹਾ ਜੀ ਕੈਮਰੇ ਦੇ ਵਿੱਚ।
ਉਹ ਪਾਣੀ ਮਾਰਦਾ ਕਿ ਨਹੀਂ ਡਬਲ ਸ਼ੇਡ। ਦੇਖ ਲਓ ਯਾਰ ਦਰਸ਼ਕੋ, ਮੈਂ ਕਿੱਥੇ ਤੋਂ ਕਿੱਥੇ ਤੱਕ ਆ ਗਿਆ ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਬਣਾਉਣ ਕਰਕੇ। ਇਹ ਵੀਡੀਓ ਨੂੰ ਲਾਈਕ, ਕਮੈਂਟ ਹੈ ਨਾ, ਸ਼ੇਅਰ ਤੁਸੀਂ ਜ਼ਰੂਰ ਕਰਨਾ ਆ ਵੱਧ ਤੋਂ ਵੱਧ। ਤੇ ਜੇਕਰ ਜਿਹੜੇ ਨਵੇਂ ਆਉਂਗੇ ਤਾਂ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ? ਕਿਉਂਕਿ ਹੁੰਮਸ ਕਿ ਗਰਮੀ ਬਹੁਤ ਜ਼ਿਆਦਾ ਸੀਗੀ ਜੀ, ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕੈਮਰੇ ਦੇ ਵਿੱਚ, ਠੀਕ ਹੈ ਜੀ। ਇਹ ਤਾਂ ਉਹ ਬੰਦਾ ਜਾਣਦਾ ਜਾਂ ਉਹਦਾ ਰੱਬ ਜਾਣਦਾ ਕਿ ਉਹ ਕਿਵੇਂ ਵੀਡੀਓ ਬਣਾਉਂਦਾ ਆ ਤੇ ਤੁਹਾਡੇ ਸਾਹਮਣੇ ਪਹਿਲ ਦੇ ਆਧਾਰ ਤੇ ਲੈ ਕੇ ਆਉਂਦਾ ਆ। ਠੀਕ, ਤੁਸੀਂ ਬਸ ਭਰਾਵੋ ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਠੀਕ ਹੈ ਜੀ। ਬਸ ਦੇਖ ਲਓ ਜੀ, ਬਿਲਕੁਲ ਆਪਾਂ ਪਾਣੀ ਦੇ ਲਾਗੇ ਖੜੇ ਹੋਏ ਆ ਜੀ ਤੇ ਤੁਹਾਨੂੰ ਹੈ ਨਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਜੀ ਸਤਲੁਜ ਦਰਿਆ। ਕਿ ਸਤਲੁਜ ਦਰਿਆ ਦੇ ਵਿੱਚ ਕਿੰਨੇ ਵੱਡੇ ਪੱਧਰ ਤੇ ਪਾਣੀ ਆ ਚੁੱਕਿਆ ਆ। ਵੀਡੀਓ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਅੱਜ ਤੁਹਾਨੂੰ ਅਸੀਂ ਇਹੀ ਦਿਖਾਣਾ ਸੀਗਾ ਤੇ ਅਸੀਂ ਦਿਖਾ ਵੀ ਰਹੇ ਆ ਜੀ। ਲੋ ਜੀ ਮਿੱਤਰੋ, ਮੁਆਇਨਾ ਆਪਾਂ ਕਰ ਲਿਆ ਜੀ ਤੇ ਹੁਣ ਆਪਾਂ ਜਾ ਰਹੇ ਆ ਜੀ ਵਾਪਸ। ਦੇਖ ਲਓ ਜੀ, ਹੈ ਨਾ, ਪਾਣੀ ਕਿੰਨਾ ਆਇਆ ਹੋਇਆ ਸੀਗਾ। ਉਹ ਫਿਰ ਮੈਂ ਕਿਹਾ ਤੁਹਾਨੂੰ ਸਾਰਿਆਂ ਨੂੰ ਦਿਖਾ ਦਈਏ।
ਤੇ ਅਸੀਂ ਦੇਖ ਲਓ ਜੀ, ਸਾਨੂੰ ਸਮੇਂ ਦੀ ਸਰਕਾਰਾਂ ਨੇ ਕਿਹਾ ਸੀਗਾ ਜੀ ਕਿ ਪੁਲ ਦੇ ਲਾਗੇ ਛਾਗੇ ਨਹੀਂ ਜਾਣਾ, ਪਰ ਅਸੀਂ ਤਾਂ ਵੀ ਤੁਹਾਡੇ ਲਈ ਰਿਸਕ ਲੈ ਕੇ ਤੇ ਪਾਣੀ ਤੋਂ ਬਚਦੇ ਬਚਦੇ ਵੀਡੀਓ ਬਣਾਈ ਆ ਜੀ। ਤੇ ਤੁਹਾਡਾ ਕੰਮ ਇਹੀ ਹੈ ਜੀ, ਕਿਉਂਕਿ ਤੁਸੀਂ ਵੀਡੀਓ ਨੂੰ ਬਸ ਸ਼ੇਅਰ ਕਰਨਾ ਹੈ, ਕਿਉਂਕਿ ਆਲਤੂ ਫਾਲਤੂ ਤਾਂ ਤੁਸੀਂ ਵੀਡੀਓ ਸ਼ੇਅਰ ਕਰਦੇ ਰਹਿੰਦੇ, ਚੰਗੀ ਚੀਜ਼ ਵੀ ਸ਼ੇਅਰ ਕਰ ਦਿਆ ਕਰੋ ਯਾਰ। ਕਿ ਸਤਲੁਜ ਦਰਿਆ ਦੇ ਵਿੱਚ ਦੇਖ ਲਓ ਜੀ ਕਿੰਨਾ ਪਾਣੀ ਆ ਚੁੱਕਿਆ ਆ। ਤੇ ਪਿੰਡ ਵਾਸੀ ਹੈ ਨਾ ਸੁਚੇਤ ਰਹਿਣ, ਤਾਂ ਜੋ ਅਸੀਂ ਨਹੀਂ ਚਾਹੁੰਦੇ ਯਾਰ ਵੀ ਕਿਸੇ ਵੀ ਕਿਸੇ ਦੀ ਚੀਜ਼ ਦਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਕੋਈ ਹੋਵੇ, ਠੀਕ ਹੈ ਜੀ। ਬਸ ਇੰਨਾ ਕੁ ਸੁਨੇਹਾ ਸੀਗਾ ਜੀ ਲਾਣਾ। ਤੇ ਇਹ ਆ ਜੀ ਉਹ ਖੇਤ ਜਿਹੜੇ ਕਿ ਪਿਛਲੇ ਸਾਲ ਸਤਲੁਜ ਦਰਿਆ ਦੀ ਚਪੇਟ ਦੇ ਵਿੱਚ ਆ ਚੁੱਕੇ ਸੀਗੇ ਜੀ, ਜਿਸ ਨਾਲ ਪਿੰਡ ਵਾਸੀਆਂ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ ਜੀ। ਆਪਾਂ ਨਹੀਂ ਜੀ ਚਾਹੁੰਦੇ ਕਿ ਇਹੋ ਜਿਹੀ ਆਫਤ ਮੁੜ ਕੇ ਆਵੇ, ਠੀਕ ਹੈ ਜੀ, ਕਿਉਂਕਿ ਪਿੰਡ ਵਾਸੀਆਂ ਦਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਜੀ ਰਹਿਣਾ ਸਹਿਣਾ, ਖਾਣਾ ਪੀਣਾ, ਹਰ ਇੱਕ ਚੀਜ਼ ਦੀ ਮੁਸ਼ਕਿਲ ਆ ਜਾਂਦੀ ਹੈ ਜੀ ਇੱਥੇ, ਸੱਚੀ ਹੋਈ। ਬਾਕੀ ਦੱਸਿਓ ਫਿਰ ਹੈ ਨਾ ਤੁਹਾਨੂੰ ਵਲੋਗ ਕਿਵੇਂ ਦਾ ਲੱਗਿਆ ਹੈ ਜੀ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮਿਲਦੇ ਆ ਜੀ ਨੈਕਸਟ ਵਲੋਗ 'ਚ, ਦੁਆ ਮੇਂ ਯਾਦ ਰੱਖਣਾ। ਬਾਏ ਬਾਏ ਜੀ, ਰੱਬ ਰਾਖਾ। ਜੇਕਰ ਵਲੋਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।